ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਆਸਲ ਆ ਗਏ ਆ ਸੱਜਣੋ, ਬਿਲਕੁਲ ਨਜ਼ਦੀਕ ਪੱਟੀ ਸ਼ਹਿਰ ਰਹਿ ਜਾਂਦਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਬਲਜੀਤ ਦੇ ਘਰੋਂ ਤੁਹਾਨੂੰ ਇੱਕ ਮੰਨ ਕੇ ਚੱਲੋ ਵੀ ਹੁਣ ਜੇ ਤੋਕੜ ਗੱਭ ਚੈੱਕ ਪਾਸ ਕਹੀਏ, ਉਹ ਗੱਲ ਤਾਂ ਨਹੀਂ ਗੀ ਸੱਜਣੋ, ਦੁੱਧੋਂ ਡਰਾਈ ਹੋਈ ਵੀ ਮੈਂ ਆ, ਕਿਉਂਕਿ ਘਰੇ ਬਾਈ ਦੀਆਂ ਦੁੱਧ ਤੇ ਲਾਈਆਂ ਵੀਆਂ। ਚੈੱਕ ਕਰ ਸਕਦੇ ਤੁਸੀਂ, ਕੋਈ ਐ ਨਹੀਂ ਹੋਊਗਾ ਵੀ ਨੁਕਸ ਕਰਕੇ ਵੇਚੀ ਜਾਊਗੀ। ਸਾਰੀ ਗੱਲਬਾਤ ਪੁੱਛਾਂਗੇ, ਕਿੰਨੇ ਦਿਨ ਬਾਕੀ ਆ, ਜਿੰਨਾ ਦੁੱਧ ਦਿੱਤਾ ਹੋਇਆ ਮਗਰਲੇ ਸੂਏ, ਕਿਉਂਕਿ ਘਰੇ ਚੋਈ ਭਾਲੀ ਹੋਊਗੀ ਬਾਈ ਦੀ। ਜਿਹੜੇ ਸੱਜਣ ਦੇ ਪਸੰਦ ਆ ਗਈ, ਕਰਕੇ ਤਸੱਲੀ ਕਰਿਓ ਖਰੀਦ। ਭਾਊ ਬਲਜੀਤ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਕਿਰਪਾ ਗੁਰੂ ਰਾਮਦਾਸ ਦੀ ਜੀ।
ਸ਼ੁਕਰ ਆ ਗੁਰੂ ਰਾਮਦਾਸ ਦਾ, ਵੱਡਾ ਧੰਨਵਾਦ ਜਿਹਦੀ ਆਪਣੇ ਤੇ ਕਿਰਪਾ।
ਬਿਲ ਕਿਰਪਾ ਕਿਰਪਾ ਬਿਲਕੁਲ ਜੀ।
ਤੇ ਆਪਣਾ ਇੱਥੋਂ ਦਾ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ।
ਆਪਣੇ ਨੇੜੇ ਪੱਟੀ ਜੀ, ਆਸਲ ਪਿੰਡ ਆਸਲ ਨੇੜੇ ਪੱਟੀ, ਪਾਵਰ ਕਲੋਨੀ ਵੱਜਦੀ ਆਪਣੀ, ਟਾਵਰ ਲਾਗੇ ਘਰ ਆਪਣਾ ਜੀ।
ਠੀਕ ਆ, ਇਹ ਸੜਕ ਗਈ ਸਿੱਧੀ ਭੱਗੂਪੁਰ ਹਨਾ?
ਹਾਂਜੀ, ਇਹ ਭੱਗੂਪੁਰ। ਹਾਂਜੀ ਹਾਂਜੀ ਹਾਂਜੀ,
ਠੀਕ ਆ, ਭੱਗੂਪੁਰੋਂ ਵੀ ਸਿੱਧੇ ਆ ਜਾਈਦਾ।
ਭੱਗੂਪੁਰੋਂ ਵੀ ਆ ਜਾਂਦਾ, ਸੰਗਮ ਆ ਭੱਗੂਪੁਰ।
ਹਾਂ, ਸੰਗਮ ਤੋਂ ਹਨਾ, ਨੇੜੇ ਬਿਜਲੀ ਘਰ।
ਹਾਂ, ਨੇੜੇ ਆ ਬਿਜਲੀ ਘਰ ਆਪਣੇ ਆ ਜਾਂਦਾ।
ਤੇ ਨੰਬਰ ਵੀਰ ਦਾ
ਹਾਂਜੀ ਹਾਂਜੀ, ਚੁਰਾਨਵੇਂ ਛੇ ਸੌ ਚੁਤਾਲੀ ਤੇ ਬਾਹਠ ਦੋ ਸੌ ਸਤਾਹਠ।
ਵੈਸੇ ਤਾਂ ਆਪਾਂ ਚੱਲ ਸਕਰੀਨ ਤੇ ਵੀ ਚਲਾ ਦਿਆਂਗੇ, ਤੇ ਬਾਕੀ ਤਾਂ ਘਰੇ ਹੀ ਪਸ਼ੂ ਰੱਖੇ ਦੁੱਧ ਤੇ।
ਹਾਂਜੀ ਹਾਂਜੀ, ਸਾਰੇ ਘਰੇ ਰੱਖੇ ਆ ਜੀ।
ਠੀਕ ਆ,
ਉਹ ਇਹ ਤੇ ਵੇਚਣੀ ਨਹੀਂ ਸੀ, ਕਹਿਣ ਦਾ ਭਾਵ ਇਹ ਆ ਵੀ ਡੰਗਰ ਜ਼ਿਆਦੇ ਹੋ ਗਏ, ਝੋਟੀਆਂ ਦਿੱਤੀਆਂ ਸੀ ਦੋ ਦਿਹਾੜੇ ਕਿਸੇ ਨੂੰ, ਉਹ ਲੈਣ ਦੀਆਂ ਆਪਾਂ ਤੇ ਆਪਣੇ ਆਪ ਇੱਧਰ ਦਿਖਾਓ ਗਾਵਾਂ ਆਵੇ ਪਾਸੇ ਵਧੀਆ ਹੁਣ ਖੁਰਲੀ ਤੋਂ, ਤੇ ਜਗ੍ਹਾ ਨਹੀਂ ਹੈਗੀ, ਜਗ੍ਹਾ ਦੀ ਪ੍ਰੋਬਲਮ ਕਰਕੇ ਮਾਲ ਹੁਣ ਹੋ ਗਿਆ ਕਿੱਲੇ ਜ਼ਿਆਦਾ ਹੋ ਗਿਆ ਵਾ ਤੇ ਜਗ੍ਹਾ ਦੀ ਪ੍ਰੋਬਲਮ।
ਠੀਕ ਆ। ਹਾਂ ਵੀ ਜਗ੍ਹਾ ਦੀ ਪ੍ਰੋਬਲਮ ਕਰਕੇ ਜ਼ਿਆਦੇ। ਇਹ ਇਹਦਾ ਕੀ ਹਿਸਾਬ ਕਿਤਾਬ ਰਹੂਗਾ?
ਇਹ ਭਾਜੀ ਦੂਜੇ ਸੂਏ ਝੋਟੀ ਸੂਣੀ ਆ, ਗਰੰਟਡ।
ਠੀਕ ਆ, ਠੀਕ ਆ,
ਦਸ ਲੀਟਰ ਇਹਨੇ ਪਹਿਲਾਂ ਨੇ ਦੁੱਧ ਦਿੱਤਾ।
ਓਕੇ, ਸਿਆਣੀ ਗੱਲ।
ਹਾਂ, ਕੋਈ ਆਪਾਂ ਬਾਰਾਂ ਨਹੀਂ ਆਖਣਾ, ਕੋਈ ਗਿਆਰਾਂ ਨਹੀਂ ਆਖਣਾ, ਕੋਈ ਪੰਦਰਾਂ ਨਹੀਂ, ਦਸ ਲੀਟਰ ਇਹਨੇ ਦੁੱਧ ਦਿੱਤਾ ਪਹਿਲੇ ਸੂਏ।
ਆਪਣੀਆਂ ਸਾਰੀਆਂ ਮਈਆਂ ਦੀ ਸੇਵਾ ਦੇ ਵਿੱਚ ਦਸ ਲੀਟਰ ਦੁੱਧ ਦਿੱਤਾ।
ਹਾਂ, ਤੇ ਐਰਕੀ ਦੂਜੇ ਸੂਣਾ ਭਾਜੀ।
ਕਿੰਨਾ ਟਾਈਮ ਪਿਆ ਇਹਦਾ?
ਭਾਜੀ ਇਹਦੇ ਤੀਹ ਤਰੀਕ ਨੂੰ ਨਾ, ਉਨੱਤੀ ਤੀਹ ਤਰੀਕ ਨੂੰ ਲਗਭਗ ਇਹਦੇ ਸੱਤ ਮਹੀਨੇ ਕੰਪਲੀਟ ਹੋ ਜਾਣੇ ਆ, ਅੱਠਵਾਂ ਲੱਗ ਜਾਣਾ।
ਉਨੱਤੀ ਤੀਹ ਨੂੰ।
ਹਾਂ, ਅੱਜ ਬਾਈ ਇੱਕੀ ਬਾਈ ਹੋ ਗਈ, ਇੱਕੀ ਹੋ ਗਈ ਆ, ਅੱਜ ਇੱਕੀ ਹੋ ਗਈ ਆ ਜੀ।
ਹਾਂ, ਅੱਜ ਇੱਕੀ ਹੋ ਗਈ, ਵੀ ਮੰਨ ਕੇ ਚੱਲੀਏ ਵੀ ਨੌਵਾਂ ਦਸਾਂ ਦਿਨਾਂ ਨੂੰ ਸੱਤ ਕੰਪਲੀਟ ਕਰ ਜੂ ਤੇ ਅੱਠਵਾਂ ਲੱਗ ਜੂ।
ਹਾਂਜੀ ਹਾਂਜੀ, ਹਾਂ, ਸੱਤ ਅੱਠਵਾਂ ਲੱਗ ਜੂਗਾ।
ਬਾਕੀ ਥਣਾ ਥੁਣਾ ਲੋ ਪਿੱਛੇ ਦੀ
ਥਣਾ ਥੁਣਾ ਬਿਲਕੁਲ ਕੋਈ ਚੱਕਰ ਨਹੀਂ ਇਹੋ ਜਿਹਾ, ਬਿਲਕੁਲ ਸੌ ਦੀ ਸੌ ਆਪਣੀ ਗਰੰਟੀ ਹੋਊਗੀ।
ਸੌ ਦੀ ਸੌ। ਠੀਕ ਹੈ, ਲੈ ਕੱਢ ਦੇ ਬਾਹਰ ਫਿਰ, ਤੋਰ ਕਰਾ ਚੈੱਕ।
ਹਾਂ,
ਦੂਜਾ ਸੂਆ ਸੂੰਦੀ ਝੋਟੀ ਆ ਸੱਜਣੋ, ਪਹਿਲਾਂ ਨੇ ਦਸ ਲੀਟਰ ਦੁੱਧ ਜਿਹੜਾ ਬਲਜੀਤ ਵੀਰ ਕਹਿੰਦਾ ਵੀ ਇਹਨੇ ਕਰਮਾਂ ਵਾਲੀ ਨੇ ਭਾਂਡੇ 'ਚ ਪਾਇਆ। ਚਾਰੂ ਬਹੁਤ ਆ ਹਨਾ।
ਬਹੁਤ ਚਾਰੂ ਆ, ਪੱਠੇ ਨਹੀਂ ਹੈਗੇ, ਤੂੜੀ ਤੇ ਵਾਂਢੀ ਚੱਲਦਾ।
ਠੀਕ ਹੈ, ਠੀਕ ਹੈ, ਠੀਕ। ਤੂੜੀ ਤੇ ਵੰਡ ਹੀ ਚੱਲਦਾ ਕਹਿੰਦਾ ਸੱਜਣੋ, ਪੱਠੇ ਹੁਣ ਹਰੇ ਕੇਰਾ ਸਾਰਿਆਂ ਨੂੰ ਸ਼ਾਰਟੇਜ ਆ ਗਈ ਆ। ਵੇਖੋ ਊਂ ਚਵਾਈ ਚੁਈ ਚੰਗੀ ਹੋਊਗੀ, ਥਣ ਬਹੁਤ ਚੰਗਾ ਹਨਾ।
ਬਹੁਤ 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 ਪਿਛਲੀਆਂ ਲੱਤਾਂ 'ਚ ਹਵਾਨਾ ਮਾਰਦੀ ਆ ਪਛਾਣ ਨੂੰ,
ਠੀਕ ਆ, ਲੇਵਾ ਸਾਫ ਸੁਥਰਾ ਕੱਢਦੀ ਆ।
ਬਹੁਤ ਸਾਫ ਸੁਥਰਾ, ਕੋਈ ਬਾਈ ਨਾ ਹੋਊ, ਕੋਈ ਕੁਛ ਨਾ ਹੋਊ।
ਠੀਕ ਆ, ਠੀਕ, ਧੰਨਵਾਦ। ਵੇਖੋ ਸੱਜਣੋ, ਬਾਕੀ ਆਇਆ ਦੋ ਮਹੀਨੇ ਕੋਈ ਚੰਗੀ ਸਾਂਭ ਲੇ, ਜਿਹਦੇ ਕੋਲੇ ਜਗ੍ਹਾ ਹੈਗੀ ਆ ਤੇ ਤੂੜੀ ਵੰਡ ਹੈਗਾ,
ਹਾਂ ਬਿਲਕੁਲ, ਇਹ ਤਾਂ ਆਪਣਾ ਇੱਕ ਸੋਨਾ ਹੀ ਆ, ਡਬਲ ਆ,
ਹਾਂ ਵੀ ਡਬਲ ਹੋ ਜਾਣੀ ਆ।
ਡਬਲ ਹੋ ਜਾਣੀ ਹੈ।
ਅੱਜ ਕਿੰਨੇ ਦੀ ਦਈਏ?
ਵੇਖ ਲਓ ਸੰਧੂ ਸਾਹਿਬ ਕਿੰਨੇ ਦੀ ਦੇ ਦਈਏ, ਦੱਸੋ ਤੁਸੀਂ ਅੱਜ।
ਨਹੀਂ ਬਾਬਾ ਜੀ, ਤੁਸੀਂ ਪਾਲ ਕੇ ਏਡੀ ਕੀਤੀ ਆ, ਮੇਰਾ ਮੇਰੇ ਤੋਂ ਛੱਡ ਹੀ ਦਿਓ ਕੰਮ। ਤੁਸੀਂ ਤੁਸੀਂ ਆਪ ਹੀ ਦੱਸ ਦਿਓ ਵੀ ਇੰਨੇ ਦੀ ਆਪਾਂ ਭੈਣਾਂ ਭਰਾਵਾਂ ਨੂੰ ਦੇਵਾਂਗੇ, ਕੋਈ ਸਾਂਭ ਲੇ।
ਇਹ ਨਾ ਸੰਧੂ ਸਾਹਿਬ ਮੁੱਲ ਤੇ ਇਹਦਾ ਕਰਦੇ ਆ ਪੈਂਹਠ ਹਜ਼ਾਰ, ਬਾਹਠ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਠੀਕ ਆ,
ਝੋਟੀ ਆ, ਖੋਲਾ ਨਹੀਂ ਜੇ, ਦੂਜੇ ਸੂਏ ਆ ਆਖੀ ਆ ਤੇ ਦੂਜੇ ਹੀ ਹੋਊਗੀ।
ਹਾਂ ਮੁੱਲ ਕਰਦੇ ਮੁੱਲ ਕਰਦੇ ਪੈਂਹਠ ਤੇ ਬਾਹਠ ਹਜ਼ਾਰ ਦੀ ਦੇ ਦਿਆਂਗੇ।
ਪੈਂਹਠ ਬਾਹਠ ਹਜ਼ਾਰ ਦੀ ਦੇ ਦਿਆਂਗੇ।
ਫਿਰ ਹੁਣ ਤਾਂ ਯਾਰ ਜਾਇਜ਼ ਆ ਜਮਾਂ
ਹਾਂ ਆ ਨਹੀਂ ਆਪਾਂ ਗੱਡ ਨਾਲ ਕੱਟਾ ਬੰਨਣ ਵਾਲੀ ਨਹੀਂ ਗੱਲ ਕਰਦੇ, ਕਿ ਆਪਾਂ ਉਨੀ ਕੁ ਭਾਜੀ ਗੱਲ ਕਰਦੇ ਆ ਜਿੰਨੀ ਕੁ ਜੋਗੇ ਆ, ਜਿੰਨੀ ਕੁ ਸਾਫ ਸੁਥਰੀ ਗੱਲ ਹੈਗੀ ਆ।
ਹਨਾ।
ਐਵੇਂ ਨਹੀਂ ਆਪਾਂ ਵੀ ਇਹ ਗਾਂ ਵੀ ਪੰਦਰਾਂ ਲੀਟਰ ਦੁੱਧ ਦੇ ਦੂਗੀ, ਇਹ ਇੰਨਾ ਦੇ ਦੂਗੀ, ਇਹ ਦਸ ਇਹਨੇ ਐਰਕੀ ਦਿੱਤਾ, ਵੱਡੀ ਗੱਲ ਅਗਲੀ ਵਾਰੀ ਬਾਰਾਂ ਦੇ ਦੂ, ਤੇਰਾਂ ਦੇ ਦੂ ਇੱਥੇ।
ਹਾਂ ਇੰਨੇ ਕਾਲੀ ਆ ਤੇ ਬਾਕੀ ਰੇਟ ਤਾਂ ਜਾਇਜ਼ ਕਰਤਾ ਫਿਰ।
ਹਾਂ ਹਾਂ ਰੇਟ ਆਪਾਂ ਜਾਇਜ਼, ਜੋ ਹੱਕ ਸੱਚ ਇਹਦਾ ਉਹੀ ਬਸ, ਬਾਕੀ ਹੈ ਸਾਫ ਬਾਹਠ ਹਜ਼ਾਰ ਦੀ।
ਮੁੱਲ ਪੈਂਹਠ ਤੇ ਬਾਹਠ ਹਜ਼ਾਰ ਦੀ, ਤੇ ਮੰਨ ਕੇ ਚੱਲੀਏ ਵੀ ਦੋ ਢਾਈ ਮਹੀਨੇ ਜਿਹੜਾ ਸਾਂਭ ਲੂ, ਉਹ ਉਹਦੇ ਘਰੇ ਚੱਲ ਕੋਈ ਆਇਆ ਜੇ ਨਾ ਵੀ ਵੇਚਣੀ ਚਾਹੂ, ਮੱਝ ਵੀ ਬਣ ਸਕਦੀ ਹਿਸਾਬ ਦੇ ਪੈਸੇ ਲਾ ਕੇ।
ਹਾਂ ਇਹ ਲੱਖ ਲੱਖ ਦੀ ਆ, ਬਣ ਸਕਦੀ ਹੈ। ਹਾਂ ਬਸ ਬਸ,
ਧੰਨਵਾਦ ਆ ਬਲਜੀਤ ਵੀਰੇ, ਰੇਟ ਤੇਰਾ ਜਾਇਜ਼ ਆ।
ਹਾਂ ਹਾਂਜੀ ਹਾਂਜੀ।